14 ਮਾਰਚ 2022 ਦੇ ਵਿੱਚ Sandeep Nangal Ambian ਇੰਟਰਨੈਸ਼ਨਲ ਕਬੱਡੀ ਖਿਡਾਰੀ ਦਾ ਨਕੋਦਰ ਦੇ ਮੱਲੀਆ ਖੁਰਦ ਵਿੱਚ ਕਤਲ ਕਰ ਦਿੱਤਾ ਜਾਂਦਾ ਔਰ ਬੀਤੇ ਕੱਲ ਇੱਕ ਸ਼ਖਸ ਸਵਰਨ ਸਿੰਘ, ਜਿਹਨੂੰ ਕਿ ਪ੍ਰੋਡਕਸ਼ਨ ਵਾਰੰਟ ਤੇ ਗੋਇੰਦਵਾਲ ਜੇਲ੍ਹ ਤੋਂ ਲਿਆਂਦਾ ਗਿਆ। ਕੀ ਸਾਰੀ ਜਾਣਕਾਰੀ ਹਾਸਲ ਕਰਦੇ ਆ ਡਾਕਟਰ ਅੰਕੁਰ ਗੁਪਤਾ ਕੋਲੋਂ, ਐਸਐਸਪੀ ਨਾਲ ਹੈਗੇ ਨੇ। ਸਰ, ਕੀ ਪੂਰੀ ਮਾਮਲਾ ਹੈਗਾ, ਥੋੜਾ ਜਿਹਾ ਸੌਖੇ ਸ਼ਬਦਾਂ ਦੇ ਵਿੱਚ?
ਜਿਵੇਂ ਤੁਸੀਂ ਦੱਸਿਆ ਹੀ ਹੈ ਜੀ, Sandeep Nangal Ambian ਕਬੱਡੀ ਪਲੇਅਰ ਦਾ ਮਰਡਰ ਹੋਇਆ ਸੀਗਾ 14 ਮਾਰਚ 2022 ਨੂੰ। ਉਹਦੇ ਵਿੱਚ ਇੱਕ ਕੱਲ੍ਹ ਅਸੀਂ ਅਕਿਊਜ਼ਡ ਸੀਗਾ, ਉਹਦੀ ਅਰੈਸਟ ਪਾਈ ਹੈਗੀ ਹੈ। ਉਹ ਪੀਓ ਸੀਗਾ ਸਾਡੇ ਕੇਸ ਦੇ ਵਿੱਚ ਅਤੇ ਗੋਇੰਦਵਾਲ ਸਾਹਿਬ ਤੋਂ ਜੇਲ੍ਹ ਤੋਂ ਲੈ ਕੇ ਅਸੀਂ ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲ ਰਹੀ ਸੀ। ਪੀਓ ਡਿਕਲੇਅਰ ਸੀਗਾ ਅਤੇ ਉਹਨੂੰ ਅਸੀਂ ਅਰੈਸਟ ਪਾਈ ਹੈ। ਬੇਸਿਕਲੀ ਇਹਦਾ ਰੋਲ ਇਹ ਸੀਗਾ ਕਿ ਇਹਨੇ ਜਿਹੜੇ ਸ਼ੂਟਰ ਸੀਗੇ ਮੇਨ ਮੌਕੇ 'ਤੇ ਆਏ, ਉਹਨਾਂ ਨੂੰ ਇਹਨੇ ਠਾਰ ਦਿੱਤੀ ਸੀ ਅੰਮ੍ਰਿਤਸਰ ਦੇ ਵਿੱਚ। ਇਹ ਅੰਮ੍ਰਿਤਸਰ ਦੇ ਰਹਿਣ ਵਾਲਾ।
13 ਮਾਰਚ 2022 ਨੂੰ।
ਜੀ। ਅਤੇ ਉਹ ਤੋਂ ਇਲਾਵਾ ਜਿਹੜਾ ਹੈਗਾ ਇਹ ਆਰਮਜ਼ ਐਕਟ ਦੇ ਵਿੱਚ ਉਸ ਜੇਲ੍ਹ 'ਚ ਬੰਦ ਸੀਗਾ, ਸੋ ਅਸੀਂ ਇਹਦੀ ਅਰੈਸਟ ਪਾਈ ਹੈ।
ਹਾਂਜੀ। ਕੋਈ ਰਿਮਾਂਡ ਵਗੈਰਾ ਲਿਆ ਹੁਣੇ ਦਾ?
ਹਲੇ ਰਿਮਾਂਡ ਲੈਣਾ ਹੈ ਜੀ।
ਅੱਛਾ ਜੀ, ਤੇ ਹੋਰ ਕੀ ਪੁੱਛਗਿੱਛ ਕਰਨੀ ਹੈ ਕੋਈ ਬਾਕੀ ਹੈਗੀ?
ਜੀ। ਬਾਕੀ ਇਹੀ ਹੈ ਕਿ ਜਿਵੇਂ ਜਿਹੜੇ ਉਹ ਸ਼ੂਟਰ ਸੀਗੇ ਜਿਨ੍ਹਾਂ ਨੂੰ ਇਹਨੇ ਠਾਰ ਦਿੱਤੀ ਸੀ, ਉਹਦਾ ਕੀ ਰਿਲੇਸ਼ਨ ਹੈ, ਕਿਵੇਂ ਸਾਰੀ ਚੇਨ ਬਣੀ, ਉਹ ਸਾਰੀ ਉਹਨਾਂ ਅਸੀਂ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ ਜੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ Dainik Savera ਨਾਲ ਜੁੜੇ ਸਨ ਸੰਦੀਪ ਨੰਗਲ ਅੰਬੀਆਂ ਮਾਮਲੇ ਦੇ ਵਿੱਚ ਡਾਕਟਰ ਅੰਕੁਰ ਗੁਪਤਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪਿਛਲੇ ਉਦੋਂ ਤੋਂ ਹੀ ਜਦੋਂ ਕਤਲ ਕੀਤਾ ਗਿਆ ਸੀਗਾ 13 ਮਾਰਚ ਨੂੰ 2022 ਨੂੰ, ਇਹਨੇ ਇੱਕ ਗੱਡੀ ਪ੍ਰੋਵਾਈਡ ਕਰਵਾਈ ਸੀਗੀ ਸੰਦੀਪ ਨੰਗਲ ਅੰਬੀਆਂ ਵਾਲੇ ਮਾਮਲੇ ਦੇ ਵਿੱਚ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਗੱਡੀ ਮੁਹੱਈਆ ਕਰਾਈ ਸੀਗੀ, ਜਿਹੜਾ ਕਿ ਉਦੋਂ ਤੋਂ ਹੀ ਇਹਨਾਂ ਨੇ ਲੋੜੀਂਦਾ ਸੀਗਾ, ਨਾਮਜ਼ਦ ਕੀਤਾ ਹੋਇਆ ਸੀਗਾ ਤੇ ਉਸ ਦੀ ਜਿਹੜੀ ਗ੍ਰਿਫਤਾਰੀ ਹੈਗੀ ਆ ਉਹ ਪਾਈ ਹੈ ਤੇ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਗੋਇੰਦਵਾਲ ਜੇਲ੍ਹ ਤੋਂ ਲਿਆਂਦਾ ਗਿਆ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। 14 ਮਾਰਚ 2022 ਦੇ ਵਿੱਚ Sandeep Nangal Ambian ਇੰਟਰਨੈਸ਼ਨਲ ਕਬੱਡੀ ਖਿਡਾਰੀ ਦਾ ਨਕੋਦਰ ਦੇ ਮੱਲੀਆ ਖੁਰਦ ਵਿੱਚ ਕਤਲ ਕਰ ਦਿੱਤਾ ਜਾਂਦਾ ਔਰ ਬੀਤੇ ਕੱਲ ਇੱਕ ਸ਼ਖਸ ਸਵਰਨ ਸਿੰਘ, ਜਿਹਨੂੰ ਕਿ ਪ੍ਰੋਡਕਸ਼ਨ ਵਾਰੰਟ ਤੇ ਗੋਇੰਦਵਾਲ ਜੇਲ੍ਹ ਤੋਂ ਲਿਆਂਦਾ ਗਿਆ। ਕੀ ਸਾਰੀ ਜਾਣਕਾਰੀ ਹਾਸਲ ਕਰਦੇ ਆ ਡਾਕਟਰ ਅੰਕੁਰ ਗੁਪਤਾ ਕੋਲੋਂ, ਐਸਐਸਪੀ ਨਾਲ ਹੈਗੇ ਨੇ। ਸਰ, ਕੀ ਪੂਰੀ ਮਾਮਲਾ ਹੈਗਾ, ਥੋੜਾ ਜਿਹਾ ਸੌਖੇ ਸ਼ਬਦਾਂ ਦੇ ਵਿੱਚ?
ਜਿਵੇਂ ਤੁਸੀਂ ਦੱਸਿਆ ਹੀ ਹੈ ਜੀ, Sandeep Nangal Ambian ਕਬੱਡੀ ਪਲੇਅਰ ਦਾ ਮਰਡਰ ਹੋਇਆ ਸੀਗਾ 14 ਮਾਰਚ 2022 ਨੂੰ। ਉਹਦੇ ਵਿੱਚ ਇੱਕ ਕੱਲ੍ਹ ਅਸੀਂ ਅਕਿਊਜ਼ਡ ਸੀਗਾ, ਉਹਦੀ ਅਰੈਸਟ ਪਾਈ ਹੈਗੀ ਹੈ। ਉਹ ਪੀਓ ਸੀਗਾ ਸਾਡੇ ਕੇਸ ਦੇ ਵਿੱਚ ਅਤੇ ਗੋਇੰਦਵਾਲ ਸਾਹਿਬ ਤੋਂ ਜੇਲ੍ਹ ਤੋਂ ਲੈ ਕੇ ਅਸੀਂ ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲ ਰਹੀ ਸੀ। ਪੀਓ ਡਿਕਲੇਅਰ ਸੀਗਾ ਅਤੇ ਉਹਨੂੰ ਅਸੀਂ ਅਰੈਸਟ ਪਾਈ ਹੈ। ਬੇਸਿਕਲੀ ਇਹਦਾ ਰੋਲ ਇਹ ਸੀਗਾ ਕਿ ਇਹਨੇ ਜਿਹੜੇ ਸ਼ੂਟਰ ਸੀਗੇ ਮੇਨ ਮੌਕੇ 'ਤੇ ਆਏ, ਉਹਨਾਂ ਨੂੰ ਇਹਨੇ ਠਾਰ ਦਿੱਤੀ ਸੀ ਅੰਮ੍ਰਿਤਸਰ ਦੇ ਵਿੱਚ। ਇਹ ਅੰਮ੍ਰਿਤਸਰ ਦੇ ਰਹਿਣ ਵਾਲਾ।
13 ਮਾਰਚ 2022 ਨੂੰ।
ਜੀ। ਅਤੇ ਉਹ ਤੋਂ ਇਲਾਵਾ ਜਿਹੜਾ ਹੈਗਾ ਇਹ ਆਰਮਜ਼ ਐਕਟ ਦੇ ਵਿੱਚ ਉਸ ਜੇਲ੍ਹ 'ਚ ਬੰਦ ਸੀਗਾ, ਸੋ ਅਸੀਂ ਇਹਦੀ ਅਰੈਸਟ ਪਾਈ ਹੈ।
ਹਾਂਜੀ। ਕੋਈ ਰਿਮਾਂਡ ਵਗੈਰਾ ਲਿਆ ਹੁਣੇ ਦਾ?
ਹਲੇ ਰਿਮਾਂਡ ਲੈਣਾ ਹੈ ਜੀ।
ਅੱਛਾ ਜੀ, ਤੇ ਹੋਰ ਕੀ ਪੁੱਛਗਿੱਛ ਕਰਨੀ ਹੈ ਕੋਈ ਬਾਕੀ ਹੈਗੀ?
ਜੀ। ਬਾਕੀ ਇਹੀ ਹੈ ਕਿ ਜਿਵੇਂ ਜਿਹੜੇ ਉਹ ਸ਼ੂਟਰ ਸੀਗੇ ਜਿਨ੍ਹਾਂ ਨੂੰ ਇਹਨੇ ਠਾਰ ਦਿੱਤੀ ਸੀ, ਉਹਦਾ ਕੀ ਰਿਲੇਸ਼ਨ ਹੈ, ਕਿਵੇਂ ਸਾਰੀ ਚੇਨ ਬਣੀ, ਉਹ ਸਾਰੀ ਉਹਨਾਂ ਅਸੀਂ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ ਜੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ Dainik Savera ਨਾਲ ਜੁੜੇ ਸਨ ਸੰਦੀਪ ਨੰਗਲ ਅੰਬੀਆਂ ਮਾਮਲੇ ਦੇ ਵਿੱਚ ਡਾਕਟਰ ਅੰਕੁਰ ਗੁਪਤਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪਿਛਲੇ ਉਦੋਂ ਤੋਂ ਹੀ ਜਦੋਂ ਕਤਲ ਕੀਤਾ ਗਿਆ ਸੀਗਾ 13 ਮਾਰਚ ਨੂੰ 2022 ਨੂੰ, ਇਹਨੇ ਇੱਕ ਗੱਡੀ ਪ੍ਰੋਵਾਈਡ ਕਰਵਾਈ ਸੀਗੀ ਸੰਦੀਪ ਨੰਗਲ ਅੰਬੀਆਂ ਵਾਲੇ ਮਾਮਲੇ ਦੇ ਵਿੱਚ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਗੱਡੀ ਮੁਹੱਈਆ ਕਰਾਈ ਸੀਗੀ, ਜਿਹੜਾ ਕਿ ਉਦੋਂ ਤੋਂ ਹੀ ਇਹਨਾਂ ਨੇ ਲੋੜੀਂਦਾ ਸੀਗਾ, ਨਾਮਜ਼ਦ ਕੀਤਾ ਹੋਇਆ ਸੀਗਾ ਤੇ ਉਸ ਦੀ ਜਿਹੜੀ ਗ੍ਰਿਫਤਾਰੀ ਹੈਗੀ ਆ ਉਹ ਪਾਈ ਹੈ ਤੇ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਗੋਇੰਦਵਾਲ ਜੇਲ੍ਹ ਤੋਂ ਲਿਆਂਦਾ ਗਿਆ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।